ਹਾਰੀ ਮੀਂਹ ਦੇ ਕਾਰਨ ਕੁਝ-ਕੁਝ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ 2-3 ਦਿਨ ਰਿਹਾ ਇਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਣੀ ਸ਼ੁਰੂ ਹੋ ਜਾਣੀ ਹੈ ਓਦਾਂ ਤੋਂ ਸੀ ਪਾਣੀ ਨੂੰ ਬੋਇਲ ਕਰਨਾ ਹੈ ਪਹਿਲਾਂ ਛਾਨਣਾ ਉਸੇ ਪਾਣੀ ਨੂੰ ਫਿਰ ਬੋਇਲ ਕਰਨਾ ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਉਸੇ ਵਰਤ ਸਕਦੇ ਹੋ ਆਲੇ ਦੁਆਲੇ ਕਿਤੇ ਵੀ ਖੜਾ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜਾ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜਾ ਹੈ ਤਾਂ ਉੱਥੇ ਜਿਹੜਾ ਹੈਗਾ ਜਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪਾਗਾ બીજી ਮੇਰੀ ਇੱਕ ਬੇਨਤੀ ਹੋ ਰਹੀ ਹੈ ਕਿ ਜਿੱਦਾਂ ਹੀ ਕੋਈ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨੂੰ ਕੋਈ ਉਲਟੀ ਜਾਂ ਤਾਸਤ ਲੱਗ ਰਹੇ ਹੈ ਤੇ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਡਾਕਟਰ ਦੇ ਜ਼ਰੂਰ ਲੈ ਕੇ ਜਾਓ ਉਹਨੂੰ ਉਹਦੀ ਤੁਸੀਂ ਵੇਟ ਨਾ ਕਰੋ ਕਿਉਂਕਿ ਬੱਚੇ ਨੂੰ ਜੇ 2 ਘੰਟੇ ਜਿਹੜਾ ਹੈਗਾ ਡੀਹਾਈਡਰੇਸ਼ਨ ਹੁੰਦੀ ਹੈ ਤਾਂ ਉਹਦੀ ਸੀਰੀਅਸਨੈਸ ਬਹੁਤ ਵਧ ਜਾਂਦੀ ਹੈ ਕਿ ਤੁਸੀਂ ਜਿਹੜਾ ਹੈਗਾ ਦੋ ਚੀਜ਼ਾਂ ਕਰਨੀਆਂ ਇੱਕ ਤਾਂ ਆਪਣੇ ਘਰ ਦੇ ਆਲੇ ਦੁਆਲੇ ਸਫਾਈ ਰੱਖਣੀ ਹੈ ਕੋਈ ਪਾਣੀ ਨਹੀਂ ਖੜਾ ਹੋਣ ਦੇਣਾ ਤੇ ਅੱਜ ਹੀ ਪਲੀਜ਼ ਤੁਸੀਂ ਘੰਟਾ ਲਾ ਕੇ ਸ਼ਾਮ ਨੂੰ ਘੰਟਾ ਲਾ ਕੇ ਪਲੀਜ਼ ਆਪਣੇ ਜਿਹੜਾ ਹੈਗਾ ਇਸ ਚੀਜ਼ ਨੂੰ ਗੌਰ ਕਰਨਾ ਹੈ ਔਰ ਦੂਜਾ ਸਵੇਰੇ ਜਿਹੜਾ ਹੈਗਾ ਬੋਇਲਡ ਵਾਟਰ ਕਰਕੇ 20 20 ਲੀਟਰ ਬੋਇਲਡ ਵਾਟਰ ਉਹੀ ਪੂਰੇ ਦਿਨ ਵਾਸਤੇ ਤੁਸੀਂ ਵਰਤਣਾ ਹੈ ਸੱਥੀ ਗਾਲ ਦੇ ਸਾਰਿਆਂ ਨੂੰ ਮੈਂ ਹਿਮਾਂਸ਼ੋ ਜੈਨ ਡਿਪਟੀ ਕਮਿਸ਼ਨਰ ਲੁਧਿਆਣਾ ਆਪ ਅੱਜ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਦੇ ਵਿੱਚ ਬਾਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਜਿਵੇਂ ਤੁਹਾਨੂੰ ਪਤਾ ਹੈ ਭਾਰੀ ਮੀਂਹ ਦੇ ਕਾਰਨ ਕੁਝ ਕੁਝ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ 2-3 ਦਿਨ ਰਿਹਾ ਇਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਣੀ ਸ਼ੁਰੂ ਹੋ ਜਾਣਗੀਆਂ ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕਵੈਸਟ ਹੈ ਮੇਰੇ ਸਾਰਿਆਂ ਨੂੰ ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਸਹਿਯੋਗ ਦਿਓ ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ ਬੋਇਲਡ ਵਾਟਰ ਪੀਓ ਸਵੇਰੇ ਸਵੇਰੇ ਤੁਸੀਂ 20 ਲੀਟਰ ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ ਉਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ ਹੈ ਪਹਿਲਾਂ ਛਾਨਣਾ ਤੁਸੀਂ ਪਾਣੀ ਨੂੰ ਫਿਰ ਬੋਇਲ ਕਰਨਾ ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ ਜੇ ਤੁਹਾਡੀ ਸਪਲਾਈ ਵਾਟਰ ਸਪਲਾਈ ਕਲੋਰినੇਸ਼ਨ ক্লোਰੀਨੇਟਿਡ ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਤਾਂ ਠੀਕ ਹੈ ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਨ ਨਾਲ ਇੱਕ ਹਫਤਾ ਦੂਜੀ ਮੇਰੀ ਰਿਕੁਐਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ-ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਜਿਹੜਾ ਹੈਗਾ ਪਾਣੀ ਖੜਿਆ ਹੋਏਗਾ ਕਿਸੇ ਵੀ ਫਾਰਮ ਦੇ ਵਿੱਚ ਕੋਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਹੀ ਆ ਆਲੇ-ਦੁਆਲੇ ਕਿਤੇ ਵੀ ਖੜਿਆ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜਿਆ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜਿਆ ਤਾਂ ਉੱਥੇ ਜਿਹੜਾ ਹੈਗਾ ਜ਼ਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪੈਦਾ ਹੋਵੇ ਇਹ ਜ਼ਰੂਰ ਮੇਰੇ ਹੱਥ ਬਨ ਕੇ ਸਾਰਿਆਂ ਨੂੰ ਬੇਨਤੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਤੁਸੀਂ ਜ਼ਰੂਰ ਇਹ ਚੀਜ਼ ਕਰੋ ਤਾਂ ਕਿ ਇੱਕ ਬਿਮਾਰੀਆਂ ਜਿਹੜੀ ਹੈਗੀ ਉਹ ਨਾ ਫੈਲ ਲੈਣ ਸਾਡੀ ਮੈਡੀਕਲ ਟੀਮਾਂ ਵੀ ਅੱਡੜ ਪੁਆਇੰਟਾਂ ਤੇ ਲੱਗੀ ਹੋਈਆਂ ਜੇ ਤੁਹਾਨੂੰ ਲੱਗਦਾ ਇਮੀਡੀਏਟਲੀ ਤੁਸੀਂ ਉੱਥੇ ਜਾ ਕੇ ਰਸ਼ ਕਰ ਸਕਦੇ ਹੋ ਇਮੀਡੀਏਟਲੀ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ ਦੂਜੀ ਮੇਰੀ ਇੱਕ ਬੇਨਤੀ ਹੋਰ ਹੈ ਕਿ ਜਿੱਦਾਂ ਹੀ ਕੋਈ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨੂੰ ਕੋਈ ਉਲਟੀ ਜਾਂ ਦਸਤ ਲੱਗ ਰਹੇ ਹਨ ਤੇ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਡਾਕਟਰ ਦੇ ਜ਼ਰੂਰ ਲੈ ਕੇ ਜਾਓ ਉਹਨੂੰ ਉਹਦੀ ਤੁਸੀਂ ਵੇਟ ਨਾ ਕਰੋ ਕਿ ਕਿਉਂਕਿ ਬੱਚੇ ਨੂੰ ਜੇ 2 ਘੰਟੇ ਜਿਹੜਾ ਹੈਗਾ ਡੀਹਾਈਡਰੇਸ਼ਨ ਹੁੰਦੀ ਹੈ ਤਾਂ ਉਹਦੀ ਸੀਰੀਅਸਨੈਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਉਹਨੂੰ ਤੁਸੀਂ ਆ ਓ ਆਰ ਐਸ ਦਾ ਪਾਣੀ ਪਿਲਾ ਸਕਦੇ ਹੋ ਓ ਆਰ ਐਸ ਕੁਝ ਨਹੀਂ ਹੁੰਦਾ ਪਾਣੀ ਦੇ ਵਿੱਚ ਜਿਹੜਾ ਹੈਗਾ 슈ਗਰ ਤੇ ਨਮਕ ਉਹ ਘੋਲ ਕੇ ਤੁਸੀਂ ਓ ਆਰ ਐਸ ਉਹਨੂੰ ਪਿਲਾ ਸਕਦੇ ਹੋ ਬੱਚੇ ਨੂੰ ਤਾਂ ਔਰ ਉਹਨੂੰ ਟਾਈਮ ਟੂ ਟਾਈਮ ਪਿਲਾ ਕੇ ਤਾਂ ਕਿ ਉਹ ਬੱਚੇ ਦੀ ਬੋਡੀ ਜਿਹੜੀ ਹੈ ਹਾਈਡਰੇਟਡ ਰਵੇ ਔਰ ਇਸ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋ ਮੈਂ ਪਹਿਲਾਂ ਦੱਸਿਆ ਕਿ ਤੁਸੀਂ ਜਿਹੜਾ ਹੈਗਾ ਦੋ ਚੀਜ਼ਾਂ ਕਰਨੀਆਂ ਇੱਕ ਤਾਂ ਆਪਣੇ ਘਰ ਦੇ ਆਲੇ-ਦੁਆਲੇ ਸਫਾਈ ਰੱਖਣੀ ਹੈ ਕੋਈ ਪਾਣੀ ਨਹੀਂ ਖੜਾ ਹੋਣ ਦੇਣਾ ਤੇ ਅੱਜ ਹੀ ਪਲੀਜ਼ ਤੁਸੀਂ ਘੰਟਾ ਲਾ ਕੇ ਸ਼ਾਮ ਨੂੰ ਘੰਟਾ ਲਾ ਕੇ ਪਲੀਜ਼ ਆਪਣੇ ਜਿਹੜਾ ਹੈਗਾ ਇਸ ਚੀਜ਼ ਨੂੰ ਗੌਰ ਕਰਨਾ ਔਰ ਦੂਜਾ ਸਵੇਰੇ ਜਿਹੜਾ ਹੈਗਾ ਬੋਇਲਡ ਵਾਟਰ ਕਰਕੇ 20 20 ਲੀਟਰ ਬੋਇਲਡ ਵਾਟਰ ਉਹੀ ਪੂਰੇ ਦਿਨ ਵਾਸਤੇ ਤੁਸੀਂ ਵਰਤਣਾ ਇਹ ਮੇਰੇ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਸਾਡੇ ਇੱਕ ਦੋ ਕੇਸ ਆਏ ਨੇ ਇਦਾਂ ਦੇ ਜਿਨ੍ਹਾਂ ਦੇ ਉੱਤੇ ਬੱਚਿਆਂ ਨੂੰ ਜਿਹੜੀ ਹੈਗੀ ਗੰਭੀਰ ਸਮੱਸਿਆ ਪੈਦਾ ਹੋ ਗਈ ਡਾਇਰੀਆ ਕਰਕੇ ਔਰ ਇਦਾਂ ਦੀ ਪ੍ਰੋਬਲਮ ਕਰਕੇ ਮੈਂ ਚਾਹੁੰਦਾ ਕਿ ਪੂਰੇ ਲੁਧਿਆਣਾ ਦੇ ਵਿੱਚ ਇਦਾਂ ਦੀ ਪ੍ਰੋਬਲਮ ਨਾ ਹੋਵੇ ਇਸ ਕਰਕੇ ਮੇਰੇ ਆਪ ਸਭ ਨੂੰ ਰਿਕਵੈਸਟ ਔਰ ਗੁਜ਼ਾਰਿਸ਼ ਹੈ ਪਲੀਜ਼ ਸਾਡਾ ਇਹਦੇ ਵਿੱਚ ਸਹਿਯੋਗ ਕਰੋ ਸਾਡੇ ਕੋਲ ਡਾਕਟਰਾਂ ਦੀ ਟੀਮਾਂ ਨਾਲ ਹੈ ਔਰ ਕੋਈ ਵੀ ਚੀਜ਼ ਦਿੱਤੇ ਤੁਹਾਨੂੰ ਲੋੜ ਹੈ ਤਾਂ ਸਿਵਲ ਆਫਿਸ ਸਿਵਲ ਸਰਜਨ ਦੇ ਆਫਿਸ ਦੇ ਵਿੱਚ ਤੁਸੀਂ ਸੰਪਰਕ ਸਥਾਪਿਤ ਕਰ ਸਕਦੇ ਹੋ ਔਰ ਇਹਦੇ ਬਾਅਦ ਜੇ ਬੱਚੇ ਨੂੰ ਕੋਈ ਉਲਟੀ ਦਸਤ ਲੱਗਦਾ ਹੈ ਤਾਂ ਬਿਲਕੁਲ ਵੇਟ ਕਰਨ ਦੀ ਲੋੜ ਨਹੀਂ ਔੜੇ ਕਰਨ ਦੀ ਲੋੜ ਨਹੀਂ ਹੈ ਤੁਰੰਤ ਜਿਹੜਾ ਹੈਗਾ ਡਾਕਟਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਬੱਚੇ ਨੂੰ ਜ਼ਰੂਰ ਦਿਖਾਓ ਧੰਨਵਾਦ